ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰਿਓ, ਆਓ ਅੱਜ ਆਪਾਂ ਸਤਿਗੁਰ ਪਾਸ ਬੇਨੰਤੀਆ ਮਿਲੈ ਨਾਮ ਆਧਾਰਾ ਇਸ ਸ਼ਬਦ ਨੂੰ Female scale ਦੇ ਉੱਪਰ ਸਿੱਖਾਂਗੇ। ਬਹੁਤ ਪਿਆਰੀ ਤੇ ਸੌਖੀ ਕੰਪੋਜੀਸ਼ਨ ਹੈ। ਜੇਕਰ Gurmatsagar ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਅਸੀਸਾਂ ਬਖਸ਼ੋ। ਪਹਿਲਾਂ ਤਬਲੇ ਦੇ ਨਾਲ ਆਪਾਂ ਗਾਇਨ ਕਰਾਂਗੇ, ਫਿਰ ਸਲੋ ਸਪੀਡ ਦੇ ਵਿੱਚ ਤੁਹਾਨੂੰ ਦੱਸਾਂਗੇ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। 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 ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ। ਆਓ ਬਿਲਕੁਲ ਸਲੋ ਦੇ ਵਿੱਚ Female scale ਦੇ ਉੱਪਰ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ। ਇੱਕ ਵਾਰ ਫਿਰ ਦੇਖੋ, ਇਸੇ ਪੰਕਤੀ ਨੂੰ ਉੱਪਰ ਗਾਉਣਾ। ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ। ਆਓ ਪਿਆਰਿਓ, ਅੰਤਰਾ ਇਸ ਦਾ ਇੱਕ ਵਾਰ ਤਬਲੇ ਤੇ ਗਾਇਨ ਕਰੀਏ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਆਓ ਤਬਲੇ ਤੋਂ ਬਿਨਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਦੁਬਾਰਾ ਦੇਖੋ ਇਸੇ ਪੰਕਤੀ ਨੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਵਾਪਸ ਆਉਣ ਲਈ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ, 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 ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਆਓ ਗੁਰੂ ਪਿਆਰਿਓ, ਅਗਲਾ ਅੰਤਰਾ ਤਬਲੇ ਦੇ ਨਾਲ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੇ ਖਾਜੀਨਿਆ, ਸੱਚ ਤੇਰਾ ਪਾਸਾਰਾ। ਆਓ ਬਿਲਕੁਲ ਸਲੋ ਦੇ ਵਿੱਚ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਪਾਸ, ਸੱਚ ਤੇਰਾ ਦਰਬਾਰਾ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੇ ਖਾਜੀਨਿਆ, ਸੱਚ ਤੇਰਾ ਪਾਸਾਰਾ। ਸੱਚ ਤੇਰਾ ਪਾਸਾਰਾ, ਸੱਚ ਤੇਰਾ ਪਾਸਾਰਾ, ਸੱਚ ਤੇਰਾ ਪਾਸਾਰਾ, ਸੱਚ ਤੇਰਾ ਪਾਸਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਆਓ ਅਗਲਾ ਅੰਤਰਾ।
ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ, ਅਨੂਪ ਤੇਰਾ ਦਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ, ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗਮ ਅਪਾਰਾ, ਪਾਇਆ ਅਗਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਆਓ ਅਖੀਰਲੀਆਂ ਚਾਰ ਪੰਕਤੀਆਂ ਤਬਲੇ ਤੋਂ ਬਿਨਾਂ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ, ਅਨੂਪ ਤੇਰਾ ਦਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ, ਜਿਨ ਹਰ ਨਾਮ ਪਿਆਰਾ। ਦੁਬਾਰਾ ਦੇਖੋ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ, ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗਮ ਅਪਾਰਾ, ਜਾ ਪਾਇਆ ਅਗਮ ਅਪਾਰਾ। ਅਖੀਰਲਾ ਅੰਤਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ, ਚਰਨਾਂ ਕੋ ਬਲਿਹਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ ਤੇਰਿਆਂ ਚਰਨਾਂ ਕੋ ਬਲਿਹਾਰਾ, ਤੇਰਿਆਂ ਚਰਨਾਂ ਕੋ ਬਲਿਹਾਰਾ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ, ਮਿਲੈ ਨਾਮ ਆਧਾਰਾ। ਗੁਰੂ ਪਿਆਰਿਓ, ਜੇਕਰ ਕੀਰਤਨ ਸਿਖਾਉਣ ਦਾ ਤਰੀਕਾ ਅੱਛਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਅਸੀਸਾਂ ਬਖਸ਼ਣੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।